ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਵੀਡੀਓ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਮੰਡੀ ਕਲਾਂ ਦੇ ਵਿੱਚ ਦੂਸਰਾ ਨਗਰ ਕੀਰਤਨ ਸਜਾਇਆ ਗਿਆ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਨੂੰ। ਨਗਰ ਕੀਰਤਨ ਧੰਨ ਧੰਨ ਬਾਬਾ ਤਪਾ ਰਾਮ ਜੀ ਦੇ ਸਥਾਨਾਂ ਤੋਂ ਚੱਲ ਕੇ ਪੂਰੇ ਪਿੰਡ ਮੰਡੀ ਕਲਾਂ ਦੀ ਫਿਰਨੀ ਉੱਪਰ ਦੀ ਹੁੰਦਾ ਹੋਇਆ ਆਪਣੇ ਕਲੀਨਿਕ ਦੇ ਕੋਲ ਪੁੱਜਿਆ। ਜੋ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੁਛ ਜਿਹੜੇ ਹੈਗੀਆਂ ਝਾਕੀਆਂ ਸਾਂਝੀਆਂ ਕਰਾਂਗੇ ਨਗਰ ਕੀਰਤਨ ਦੀਆਂ। ਆਸ ਆ ਕਿ ਤੁਸੀਂ ਵੀ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਇਸ ਵੀਡੀਓ ਜ਼ਰੀਏ ਲਵਾਓਗੇ।
ਰੱਬ ਦੀ ਤੇਰੀ ਅੜਪਣਿਆਂ ਆਵ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ।
ਝੁਕੇ ਨਹੀਂ ਸੀ ਕਿਸੇ ਅੱਗੇ, ਛੱਡ ਦੇ ਜੈਕਾਰੇ ਸੀ। ਸਿਦਕਾਂ ਦੇ ਪੱਕੇ ਕਿੱਥੋਂ, ਸਿਦਕਾਂ ਦੇ ਪੱਕੇ ਕਿੱਥੋਂ ਵੈਰੀ ਕੋਲੋਂ ਹਾਰੇ ਸੀ। ਸੋਚੋ ਸਿੱਖੀ ਲਈ ਕਿੰਨੀ ਕੁ ਪ੍ਰੀਤੀ ਹੋਵੇਗੀ। ਹਾਂ, ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ
ਦਾਦੀਏ ਅਸੀਂ ਮੁੜ ਨਹੀਂ ਆਉਣਾ।
ਜਿਹਨੂੰ ਨਾਮ ਦਾ ਸਰੂਰ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ।
ਪ੍ਰੇਮ ਡਾਕਟਰ।
ਖਾਨ ਦੀਆਂ ਫੌਜਾਂ ਨੂੰ ਹਾਰ ਦੇਣ ਵਾਸਤੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪਹੁੰਚ ਗਏ, ਜਿੱਥੇ ਵਜ਼ੀਦ ਖਾਨ ਵੀਹ ਹਜ਼ਾਰ ਫੌਜ ਲੈ ਕੇ ਰਿਆਸਤ ਮਲੇਰਕੋਟਲਾ, ਰਿਆਸਤ ਸਰਹੰਦ ਤੇ ਹੋਰ ਆਸੇ-ਪਾਸੇ ਦੇ ਰਿਆਸਤਾਂ ਦੀਆਂ ਫੌਜਾਂ ਇਕੱਠੀਆਂ ਕਰਕੇ ਵੀਹ ਹਜ਼ਾਰ ਫੌਜ ਲੈ ਕੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਸਰਹੰਦ ਤੋਂ ਬਾਰਾਂ ਕੋਹ ਦੂਰ ਇਹਦਾ ਮੈਦਾਨ ਰੋਕਣ ਵਾਸਤੇ ਆ ਗਿਆ। ਤੇ ਸਾਡਾ ਪੰਜਾਬ ਸਰਕਾਰ ਦਾ ਸਿੱਖਿਆ ਦਾ ਦਫ਼ਤਰ ਹੈ, ਉਸ ਜਗ੍ਹਾ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਨਾਲ ਦਸ ਹਜ਼ਾਰ ਫੌਜ ਲੈ ਕੇ ਪਹੁੰਚਿਆ। ਰਾਇਲ ਨੇ ਆਲੀ ਸਿੰਘ, ਯਾਰ ਸਿੰਘ, ਇਧਰ ਵਜੀਦ ਖਾਨ ਮਲੇਰਕੋਟਲੀਆ ਨੂੰ ਨਾਲ ਲਾ ਕੇ ਇਹਦੇ ਕੋਲ ਨੇ ਵੀਹ ਹਜ਼ਾਰ ਫੌਜ। ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਦਾ ਦਿਨ ਚੜ੍ਹਨ ਲੱਗੇ ਹੈ। ਦਿਨ ਚੜ੍ਹਦੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਕੋਰਾ ਕਾਗਜ਼, ਲਈਏ ਕਲਮ, ਲਈਏ ਦਵਾਤ। ਵਜੀਦ ਖਾਨ ਨੇ ਇੱਕ ਚਿੱਠੀ ਲਿਖਣ ਲੱਗਿਆ। ਉਹ ਚਿੱਠੀ ਦੇ ਉੱਤੇ ਲਿਖਦਾ, ਇੱਕੋ ਓੰਕਾਰ ਸਤਿਗੁਰ ਪ੍ਰਸਾਦ। ਅੱਗੇ ਲਿਖਦਾ, ਲਿਖਤਮ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਦਾ ਸੇਵਕ ਆ। ਵਜੀਦ ਖਾਨ, ਅੱਜ ਖਾਲਸਾ ਤੇਰੇ ਨਾਲ ਦੋ ਹੱਥ ਕਰਨ ਵਾਸਤੇ ਆ ਕੇ ਮੈਦਾਨ ਦੇ ਵਿੱਚ ਖਲੋ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਲਿਖਿਆ, ਕਹਿੰਦਾ ਕਦੇ ਖਾਧੀ ਹੋਈ ਖੀਰ ਨਾ ਓਏ ਕੁੱਤਿਆਂ ਨੂੰ ਪਚੇ, ਤੈਂ ਨੀਹਾਂ ਦੇ ਵਿੱਚ ਚਿਣਾਏ ਸਤਿਗੁਰ ਦੇ ਬੱਚੇ, ਫੜੇ ਫੜ ਪੱਕੇ ਹਰ ਕੋਈ ਤੋੜਦਾ, ਤੈਂ ਤੋੜੇ ਕੱਚੇ, ਚੜ੍ਹ ਕੇ ਆ ਗਿਆ ਖਾਲਸਾ ਤੇਰੀ ਹਿੱਕ ਤੇ ਨੱਚੇ। ਬਾਬਾ ਬੰਦਾ ਸਿੰਘ ਬਹਾਦਰ ਚਿੱਠੀ ਲਿਖਣ ਲੱਗਿਆ, ਅੱਗੇ ਲਿਖਦਾ, ਕਹਿੰਦਾ ਕਾਲੇ ਨਾਗ ਦੀ ਨੀਂਦ ਹਰਾਮ ਹੁੰਦੀ ਜਦੋਂ ਵੱਜਦੀ ਬੀਨ ਤਰਾਨਿਆਂ ਦੀ, ਔਖੇ ਸਮੇਂ ਵਿੱਚ ਹੈ ਪਰਖ ਹੁੰਦੀ ਜਿਗਰੀ ਦੋਸਤਾਂ ਅਤੇ ਬਗਾਨਿਆਂ ਦੀ, ਅਰਖੀ ਸੂਰਮੇ ਦਾ ਸੀਨਾ ਉਚਾਟ ਕਰਦੀ ਜਾਂ ਬੋਲੀ ਵੱਜਦੀ ਹਿਰਦੇ ਤਾਨਿਆਂ ਦੀ, ਨਾ ਮਰੇ ਨਾ ਮੁੱਕੇ ਪਾਂਦੀ ਜਿਹੜੀ ਕੌਮ ਹੈ ਅਣਖੀ। ਜੱਗ ਰਹਿੰਦੀਆਂ ਬੰਦਾ ਬੇਲੀਆਂ, ਜੱਗ ਵਿੱਚ ਰਹਿੰਦੀਆਂ ਬੰਦਾ ਸਿੰਘ ਬੇਲੀਆਂ। ਦੁਨੀਆ चलती है जमाने के साथ साथ, पर मर्द वो होते हैं जो जमाने को बदल देते हैं। ਦਸ ਹਜ਼ਾਰ ਸਿੰਘਾਂ ਦੇ ਨਾਲ ਹਮਲਾ ਕਰਕੇ ਵੀਹ ਹਜ਼ਾਰ ਫੌਜ ਨੂੰ ਭਾਜੜ ਪਾਈ ਤੇ ਵਜ਼ੀਦ ਖਾਨ ਦਾ ਸਿਰ ਮੈਦਾਨ ਦੇ ਵਿੱਚ ਵੱਢਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਸਾਰੀ ਸੰਗਤ ਵੱਲੋਂ, ਗੁਰਮੁਖ ਪਿਆਰਿਆਂ ਵੱਲੋਂ, ਦੋਸਤਾਂ ਮਿੱਤਰਾਂ ਵੱਲੋਂ ਬੇਅੰਤ ਸਤਿਕਾਰ ਭੇਜਿਆ। ਸਮਾਂ ਥੋੜਾ, ਮੈਂ ਨਾਂ ਨਹੀਂ ਬੋਲ ਸਕਦਾ, ਮਾਫ ਕਰਿਓ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਅਗਲਾ ਪ੍ਰੋਗਰਾਮ ਭਾਈ ਹਰਵਿੰਦਰ ਸਿੰਘ ਤੋਂ।
ਦੀ ਦੀ ਬਾਣੀ ਵੇ, ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ।
ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਉੱਠੋ ਤੁਸੀਂ ਉੱਠ ਕੇ ਬੀਬਾ ਕਰ ਲੋ ਇਸ਼ਨਾਨ ਜੀ, ਸਤਿਗੁਰ ਦੇ ਚਰਨਾਂ ਦੇ ਵਿੱਚ ਲਾਵੋ ਧਿਆਨ ਜੀ। ਅੰਮ੍ਰਿਤ ਦਾ ਵੇਲਾ ਹੋ ਗਿਆ, ਪੜ੍ਹ ਲੋ ਤੁਸੀਂ ਬਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਉਹ ਪਿਤਾ ਤੁਸਾਂ ਦਾ ਪਾ ਗਿਆ ਸਖਤ ਵਿਛੋੜਾ ਵੇ, ਕਿਵੇਂ ਦੁੱਖ ਦੱਸਾਂ ਮੇਰਾ ਹੁੰਦਾ ਦਿਲ ਥੋੜਾ ਵੇ। ਤੁਹਾਡੀ ਮੁਸੀਬਤ ਮੈਥੋਂ ਝੱਲੀ ਨਾ ਜਾਣੀ ਵੇ, ਸਿੱਖੀ ਦਾ
ਖੂਨ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਸੂਰਜ ਦੇ ਅੱਗੇ ਜਾ ਕੇ ਫਤਿਹ ਗਜਾਇਓ ਵੇ, ਦੁਸ਼ਮਣ ਦੀ ਛਾਤੀ ਉੱਤੇ ਨਾਗ ਲੜਾਇਓ ਵੇ। ਸਾਕੇ ਤੁਸੀਂ ਕਰਿਓ ਵੱਡੇ ਉਮਰ ਨਿਆਣੀ ਵੇ, ਸਿੱਖੀ
ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਲੇਖਾਂ ਵਿੱਚ ਜੋ ਲਿਖਿਆ ਭੋਗ ਦਾ ਲਾਲ ਵੇ, ਗੰਗੂ ਬ੍ਰਾਹਮਣ ਹੋ ਕੇ ਬਣ ਗਿਆ ਚੰਡਾਲ ਵੇ। ਸੋਨੂੰ ਪਕੜਾ ਕੇ ਚਾਹੁੰਦਾ ਫੁਰਜੀ ਲੈ ਜਾਣੀ ਵੇ, ਸਿੱਖੀ ਦਾ
ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਖਾਣਾ ਤਾਂ ਇੱਥੇ ਸਭ ਨੇ ਆਪਣੀ ਤਕਦੀਰ ਦਾ, ਆਖਰ ਨੂੰ ਬੇੜਾ ਵੈਜੂ ਸੂਬੇ ਵਜ਼ੀਰ ਦਾ। ਲਿਖ ਦੂ ਪਿੰਡ ਭੈਣੀ ਵਾਲਾ ਅਮਰ ਕਹਾਣੀ ਵੇ, ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ।
ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ, ਸਿੱਖੀ ਦਾ ਬੂਟਾ ਮੰਗਦਾ ਖੂਨ ਦਾ ਪਾਣੀ ਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵਿਧਾਤਾ ਸਿੰਘ ਜੀ, ਇਹਨਾਂ ਦੇ ਕਵੀਸ਼ਰੀ ਸੀਗਾ। ਜਿਨ੍ਹਾਂ ਸੰਗਤਾਂ ਨੇ ਇਹਨਾਂ ਦਾ ਮਾਣ ਸਨਮਾਨ ਕੀਤਾ, ਉਹਨਾਂ ਦਾ ਵੀ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਬੱਚੇ ਨੂੰ, ਗੁਰਲੀਨ ਸਿੰਘ, ਆ ਕੇ ਸਿੱਧੀ ਇੱਕ ਕਵਿਤਾ ਕਹਿਣਗੇ। ਗੁਰਲੀਨ ਸਿੰਘ ਪੰਜ ਮਿੰਟਾਂ ਦੇ ਵਿੱਚ ਹੀ ਆਪਣੀ ਕਵਿਤਾ ਕਹਿਣਗੇ ਜੀ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲੀਨ ਸਿੰਘ ਆਪਣੀ ਲਿਖੀ ਕਵਿਤਾ ਪੇਸ਼ ਕਰਦਾ ਹਾਂ। ਕਹਿਣਾ ਸੌਖਾ ਹੈ ਸੱਜਣੋ, ਪਰ ਕਰਨਾ ਸੌਖਾ ਨਹੀਂ। ਗੱਲਾਂ ਕਰਨੀਆਂ ਸੌਖੀਆਂ, ਪਰ ਮਰਨਾ ਸੌਖਾ ਨਹੀਂ, ਮਰਨਾ ਸੌਖਾ ਨਹੀਂ।
ਉਸ ਕੌਮ ਦੇ ਵਾਰਿਸ ਆਪਾਂ ਜਿਸ ਤਖਤੋਂ ਤਾਜ ਹਿਲਾ ਦਿੱਤੇ, ਗੈਰ ਧਰਮ ਦੀ ਖਾਤਰ ਦਿੱਲੀ ਜਾ ਸੀਸ ਲਹਾ ਦਿੱਤੇ, ਦਿੱਲੀ ਜਾ ਸੀਸ ਲਹਾ ਦਿੱਤੇ। ਉਮਰ ਲੰਘ ਜਾਣੀ ਆਪਣੀ, ਪਰ ਅਹਿਸਾਨ ਇਹ ਮੁਕਾਇਆ ਜਾਣਾ ਨਹੀਂ। ਗੁਰੂ ਦੇ ਬੰਦੇ ਵਾਂਗ ਬੰਦ ਬੰਦ ਕਟਵਾਇਆ ਜਾਣਾ ਨਹੀਂ, ਬੰਦ ਬੰਦ ਕਟਵਾਇਆ ਜਾਣਾ ਨਹੀਂ। ਮਹਾਨ ਰਾਜੇ ਰਣਜੀਤ ਸਿੰਘ ਜਿਹਾ ਰਾਜ ਲਿਹਾਇਆ ਜਾਣਾ ਨਹੀਂ। ਉਮਰ ਲੰਘ ਜਾਣੀ ਆਪਣੀ, ਪਰ ਅਹਿਸਾਨ ਮੁਕਾਇਆ ਜਾਣਾ ਨਹੀਂ, ਅਹਿਸਾਨ ਮੁਕਾਇਆ ਜਾਣਾ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਵਾਂਗ ਸਿਰ ਤਲੀ ਤੇ ਧਰਨਾ ਸੌਖਾ ਨਹੀਂ, ਗੱਲਾਂ ਕਰਨੀਆਂ ਸੌਖੀਆਂ ਪਰ ਮਰਨਾ ਸੌਖਾ ਨਹੀਂ, ਮਰਨਾ ਸੌਖਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ।
ਛੱਡੀਓ ਜੈਕਾਰਾ। ਬਾਬਾ ਬੂਟਾ ਸਿੰਘ ਜੀ ਸਵੇਰ ਤੋਂ ਕੀਰਤਨ ਕਰ ਰਹੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਬੋਲੇ ਸੋ ਨਿਹਾਲ।